ਪੰਜ ਸਾਲ ਪਿੰਡ ਦੇ ਵਿਕਾਸ ਲਈ ਕੰਮ ਕਰਦਾ ਰਹਾਂਗਾ, ਸਰਪੰਚ ਅਵਤਾਰ ਚੰਦ ਨੇ ਕਿਹਾ। ਅੱਜ ਪਿੰਡ ਭਰਥਲਾ ਬੇਟ ਵਿੱਚ ਸਰਪੰਚ ਅਵਤਾਰ ਚੰਦ ਵੱਲੋਂ ਪਾਣੀ ਦੇ ਪਾਈਪਲਾਈਨ ਦਾ ਕੰਮ ਸ਼ੁਰੂ ਕੀਤਾ ਗਿਆ। ਸਰਪੰਚ ਅਵਤਾਰ ਚੰਦ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਕੁਝ ਘਰਾਂ ਦੇ ਪਾਣੀ ਦਾ ਨਿਕਾਸ ਰੁਕਿਆ ਹੋਇਆ ਸੀ, ਜਿਸ ਕਾਰਨ ਪਿੰਡ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਪਿੰਡ ਵਿੱਚ ਪਾਣੀ ਦੇ ਨਿਕਾਸ ਦਾ ਪਾਈਪਲਾਈਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਕਾਰਨ ਪਿੰਡ ਵਾਸੀ ਬਹੁਤ ਖੁਸ਼ ਹਨ। ਸਰਪੰਚ ਅਵਤਾਰ ਚੰਦ ਨੇ ਕਿਹਾ ਕਿ ਪੂਰੇ ਪੰਜ ਸਾਲ ਮੈਂ ਪਿੰਡ ਦੇ ਵਿਕਾਸ ਲਈ ਕੰਮ ਕਰਦਾ ਰਹਾਂਗਾ। ਇਸੇ ਤਰ੍ਹਾਂ ਪਿੰਡ ਵਾਸੀਆਂ ਮੈਨੂੰ ਸਹਿਯੋਗ ਕਰਦੇ ਰਹਿਣਾ। ਮੈਂ ਪਿੰਡ ਵਾਸੀਆਂ ਦੇ ਸਹਿਯੋਗ ਦਾ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੇ ਤਰੱਕੀ ਕਾਰਜਾਂ ਲਈ ਉਹਨਾਂ ਨੇ ਕਿਹਾ, ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਇਸ ਮੌਕੇ ਤੇ ਪੰਚ ਸੁਖਪਾਲ, ਪੰਚਣੀ ਅਨੀਤਾ, ਸਾਬਕਾ ਪੰਚ ਜੋਗੀ ਕੁਲਵਿੰਦਰ, ਬਰਿੰਦਰਪਾਲ ਸੋਨੂ, ਪਿੰਡ ਦੀ ਮੇਟ ਗਗਨਦੀਪ ਕੌਰ ਆਦਿ ਮੌਜੂਦ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਪਿੰਡ ਭਰਥਲਾ ਬੇਟ ਦੇ ਵਿੱਚ ਸਰਪੰਚ ਅਵਤਾਰ ਚੰਦ ਵੱਲੋਂ ਜੋ ਪਾਣੀ ਦੀ ਪਾਈਪਲਾਈਨ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਤੇ ਪਿੰਡ ਵਾਸੀਆਂ ਨੂੰ ਇਸ ਪਾਣੀ ਦੀ ਸਮੱਸਿਆ ਤੋਂ ਰਾਹਤ ਪਹੁੰਚਾਉਣ ਦੇ ਲਈ ਬੜੇ ਜੋਰਾਂ ਸ਼ੋਰਾਂ ਦੇ ਨਾਲ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਆਓ ਦੇਖਦੇ ਹਾਂ Nawanshahr Doaba ਚੈਨਲ ਦੇ ਉੱਪਰ ਪੂਰੀ ਰਿਪੋਰਟ।
ਸੋ ਅੱਜ ਅਸੀਂ ਪਿੰਡ ਭਰਥਲਾ ਬੇਟ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਪਹੁੰਚੇ ਹਾਂ। ਇੱਥੇ ਜਿਹੜਾ ਅੰਡਰਗਰਾਉਂਡ ਪਾਈਪਲਾਈਨ ਦਾ ਪਾਣੀ ਦਾ ਜਿਹੜਾ ਕੰਮ ਪਿਛਲੇ ਕਈ ਸਾਲਾਂ ਤੋਂ ਰੁਕਿਆ ਹੋਇਆ ਸੀਗਾ ਔਰ ਸਰਪੰਚ ਅਵਤਾਰ ਚੰਦ ਦੀ ਅਗਵਾਈ ਦੇ ਵਿੱਚ ਅ, ਜਿਹੜਾ ਇਹ ਕੰਮ ਹੋ ਰਿਹਾ ਹੈ ਔਰ ਪਿੰਡ ਵਾਸੀ ਬੜੇ ਖੁਸ਼ ਆ। ਉਹਨਾਂ ਦੇ ਨਾਲ ਹੀ ਸਾਡੇ ਨਰੇਗਾ ਦੇ ਜਿਹੜੇ ਮੇਟ ਗਗਨਦੀਪ ਕੌਰ ਆਪਣੀ ਟੀਮ ਦੇ ਨਾਲ ਇਸ ਜਗ੍ਹਾ ਦੇ ਉੱਤੇ ਲੱਗੇ ਹੋਏ ਆ ਔਰ ਅਸੀਂ ਦੇਖ ਸਕਦੇ ਹਾਂ ਕਿ ਇਹ ਜਿਹੜਾ ਪਾਈਪਲਾਈਨ ਦਾ ਕੰਮ ਜਿਹੜਾ ਚਾਲੂ ਹੋ ਰਿਹਾ। ਔਰ ਸਰਪੰਚ ਅਵਤਾਰ ਚੰਦ ਨੇ ਕਿਹਾ ਕਿ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਜਿੰਨਾ ਸਮਾਂ ਮੇਰੇ ਕੋਲ ਸਰਪੰਚੀ ਦਾ ਪਿਆ ਆ, ਮੈਂ ਪਿੰਡ ਦਾ ਹੋਰ ਵੀ ਵਿਕਾਸ ਕਰਾਂਗਾ। ਜਿੰਨਾ ਵੀ ਸੰਭਵ ਹੋਇਆ ਮੈਂ ਪਿੰਡ ਦੇ ਲੋਕਾਂ ਦੀ ਸੇਵਾ ਕਰਾਂਗਾ ਔਰ ਜਿੰਨਾ ਮੇਰੇ ਕੋਲ ਪਿੰਡ ਦਾ ਵਿਕਾਸ ਹੋਇਆ, ਅਸੀਂ ਇਸ ਪਿੰਡ ਦੀ ਨੁਹਾਰ ਨੂੰ ਬਦਲਾਂਗੇ। ਪਿੰਡ ਵਾਸੀ ਇਸ ਜਗ੍ਹਾ ਦੇ ਉੱਤੇ ਸਾਰੇ ਮੌਜੂਦ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਤੇ ਇਸ ਨਿਊਜ਼ ਨੂੰ ਦੇਖ ਰਹੇ ਹੋ।